ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਲੌਗ ਸ਼ੁਰੂ ਕਰ ਕਰ ਰਹੇ ਹਾਂ। ਟਾਈਮ ਡੇਢ ਵੱਜ ਗਿਆ ਨਾ, ਡੇਢ ਦਾ ਟਾਈਮ ਆ, ਸਿਆਲਾਂ ਦਾ ਟਾਈਮ ਆ ਗਿਆ। ਦੇਖੋ ਧੁੱਪ 'ਚ ਬੈਠੀਆਂ ਨੇ ਦੋਨੇ ਦਰਾਣੀ ਜਠਾਣੀ, ਕੱਪੜੇ ਸਿਉਂ ਰਹੀਆਂ ਨੇਗੀਆਂ। ਜੱਸੀ ਨੂੰ ਸਿਖਾ ਦੇ ਕੱਪੜੇ ਸਿਉਣੇ ਫਿਰ। ਹੈਂ
ਹੋਰ ਸਿੱਖ ਗਈ ਉਹ, ਸਿੱਖ ਗਈ।
ਹੈਂ ਕਿਵੇਂ? ਅੱਛਾ, ਤੇ ਉਧਰ ਦੇਖੋ ਜੋਤ ਤੇ ਜੱਸੂ ਦਾ ਪ੍ਰੋ ਕੰਪੀਟੀਸ਼ਨ ਚੱਲ ਰਿਹਾ। ਦੇਖੋ ਜੋਤ ਕੀ ਕਰਦਾ ਪੁੱਤ? ਜੱਸੂ ਕੀ ਕਰੀ ਜਾਂਦੇ ਹੋ ਓਏ? ਹੈਂ,
ਮਿੱਟੀ ਖਾਈ ਜਾਂਦੇ।
ਮਿੱਟੀ ਕਾ ਚੰਗੀ ਗੱਲ ਆ, ਮਿੱਟੀ ਖਾਣਾ ਗਾ ਹੈ? ਆ ਭੂਪੜਾ ਮਾਰ ਕੇ ਦਿਖਾ ਬਾਜਾ। ਜੱਸੂ, ਜੋਤ ਪੁੱਤ ਕੀ ਕਰਦਾ ਗਾ? ਪੁੱਤ ਨਾ ਮਾਰੀ ਨਾ। ਆਹ ਦੇਖ ਲਓ ਜੀ, ਜੱਸੂ ਬਾਜਾ ਵਜਾਉਂਦਾ ਤੇ ਜੋਤ ਨੂੰ ਹਟਾਉਂਦਾ ਗਾ, ਕਹਿੰਦਾ ਮਾਰਨਾ ਨੀ ਗਾ ਬਾਜਾ ਉਹਦਾ। ਨਾ ਡੰਡਾ ਮਾਰੇਗਾ ਤੇ ਹੈਂ। ਹਾਂ ਬੋਲੋ, ਕਿਵੇਂ ਖੁਸ਼ ਹੋ ਰਹੀਆਂ ਹੋਈਆਂ ਹੈਂ? ਜ਼ਿਆਦਾ ਸੀ ਨਿਕਲਦੀ ਤੁਹਾਡੀ। ਬੋਲੋ। ਉਹ ਮਾਰਾ ਸਿਰ ਚ, ਉਹ ਮਾਰਾ। ਆਹ ਪਤਾ ਨੀ ਉਹਨੂੰ ਕੀ ਸਿਆ ਆ ਗਿਆ ਦੋਨੇ ਜਾਣੀਆਂ ਨੂੰ। ਦਰਾਣੀ ਜਠਾਣੀ ਪੂਰੀਆਂ ਖੁਸ਼ ਹੋ ਰਹੀਆਂ ਗੀਆਂ। ਹੈਂ, ਮੈਨੂੰ ਕੀ ਪਤਾ
ਮੰਮੀ
ਲੋਕ ਕਿਵੇਂ ਕਰਦੀਆਂ ਨੇ ਕਿ ਬੋਲੀਆਂ।
ਸ਼ੇਰ ਨੂੰ ਤਾਂ ਮੰਮੀ ਨੇ
ਜੱਸੂ ਨਾ ਪੁੱਤ ਐਵੇਂ ਨਾ ਕਰ, ਉਹ ਬੱਜੂ ਸੱਟ ਬੱਜੂ ਤੁਹਾਡੇ।
ਧਿਆਨ ਉਧਰ ਜਾਂਦੇ।
ਦੱਸ ਤਾਂ ਦੇ ਹੋਇਆ ਕੀ ਤੁਹਾਨੂੰ, ਕੀ ਹੋਇਆ? ਆ ਡਿੱਗ ਗਿਆ ਜੋਤ।
ਓਏ ਕਰ ਜਾ, ਭੋਗ ਜਾ।
ਬੋਕ ਜਾ
ਆਈ ਮੇਰੀ ਵੱਖੀ ਚੜ ਗਈ ਆ ਲੱਗਦਾ।
ਲੈ
ਓਏ ਉਹ ਤਾਂ ਵੱਜੇ ਨਾ ਵੱਜੇ, ਸਾਡੇ ਜ਼ਰੂਰ ਮਾਰ ਦੂਗਾ।
ਜੋਤ। ਜੱਸੂ, ਜੱਸੂ ਦੀ ਨਿੱਕਰ ਲੈ ਗਈ ਸੀ। ਉਹ ਹੋਰ ਨਾ ਪਾਗਲ ਹੋ ਰਹੀ ਹੈਗੀ ਹਰਸ਼, ਹੋ ਰਹੀ ਹੈ ਪਾਗਲ। ਹੋ ਲੱਗ ਰਿਹਾ ਤੈਨੂੰ ਦੇਖ, ਪੂਰੀ ਹੋ ਰਹੀ ਹੈਗੀ ਆ। ਮੈਂ ਜੱਸੂ ਹੀ ਕਰੀ ਜਾਂਦਾ ਗਾ।
ਮੈਂ ਤੈਨੂੰ ਵੱਜ
ਤੁਸੀਂ ਬਣਾਈ ਕੀ ਜਾਂਦੀ ਹੋਈ ਆ?
ਪਲਾਜੋ।
ਹੈ
ਪਜਾਮਾ ਪਲਾਜ਼ੋ।
Tight palazzo.
ਬਣਾਉਣਾ ਆਉਂਦਾ ਪਲਾਜ਼ੋ ਤੁਹਾਨੂੰ?
ਹੋਰ ਔਰ ਬਿਨਾਂ ਬਣਾਣੀ ਬੈਠੇ ਆ।
ਹੈਂ ਕੀ ਜੱਸੇ ਪਤਾ ਲੱਗ ਕੀ ਕਹੇਗੀ ਆ? ਹੋਰ ਅਸੀਂ ਤਾਂ ਬਣਾਉਣੀ ਬੈਠੀ ਆ।
ਨਾ।
ਐ ਗਿਆ ਔਰ ਅਸੀਂ ਉਹੀ ਬੈਠੇ ਆ ਬਿਨਾਂ
ਬਣਾ ਹੁਣ ਤੋਂ।
ਆ ਦੇਖੋ ਪੂਰੇ ਖੁਸ਼ ਹੋ ਰਹੇ, ਦੇਖੀ ਲੈ ਲੈ। ਜੋਤ ਕਿੱਧਰ ਜਾ ਕੇ ਆਇਆ ਪਤਾ
ਬਲਾਡੇ ਗਏ।
ਹੈ? ਜੋਤ ਕਿੱਥੇ ਗਿਆ ਸੀ? ਹੈ
ਫਿਲਟਰ ਵਾਲਾ ਮੂੰਹ ਬਣਾਈ, ਫਿਲਟਰ ਵਾਲਾ ਮੂੰਹ ਬਣਾਈ।
ਆ ਦੇਖ ਲੈ ਕੀ ਕਮਾਉਂਦਾਗਾ।
ਓਹੋ ਓਏ ਰਿੱਛ।
ਆ ਚੱਕੀ ਫਿਰਦਾ ਓਏ, ਹੋਰ ਖਵਾਏਗਾ ਖੋਆ ਤੂੰ।
ਓਏ ਗੰਦੀ ਮਿੱਟੀ ਚੱਕੀ ਫਿਰਦਾ।
ਉਸ ਤੋਂ ਪਾਪਾ ਆ ਗਿਆ।
ਸੱਤੂ ਪਾਪਾ ਆ ਗਿਆ ਬਾਰੇ। ਏ
ਓਏ ਮੰਮੀ ਵੇਖ ਲਓ
ਸਾਡੀ ਮੰਮੀ ਪਾਰੇ ਕੱਖ ਆਏ ਨਾ ਕਹਦੇ ਕੱਖ ਵੀ ਤੂੰ ਕੋਣੀ ਪਤਾ ਵਿਚਾਰੀ ਮੰਮੀ ਲਾ ਰੱਖੀ ਹੈਗੀ। ਸਾਡੀ ਮੰਮੀ ਨੂੰ ਸ਼ੌਂਕ ਆ, ਟਿੱਕੇ ਨਹੀਂ ਬਹਿੰਦੀ ਉਹ, ਕਹਿੰਦੀ ਹੁਣੀ ਪਾਉਣੇ ਆ ਕੱਖ ਮੈਂ। ਟਾਈਮ ਹੋ ਗਿਆ ਕੱਖਾਂ ਦਾ ਹੈ? ਅੱਛਾ ਆੜੀ ਮੰਮੀ ਕੰਮ ਕਰਨ ਨੂੰ ਹਟਦੀ, ਮੈਂ ਫਿਰ ਆ ਕਹਿੰਦੇ ਵੀ ਕੰਮ ਨਾ ਕਰਿਆ ਕਰ, ਲੱਤ ਦੁਖਦੀ ਇਹਦੀ। ਪਰ ਆ ਕਹਿੰਦੀ ਮੈਨੂੰ
ਮੈਂ ਤਾਂ ਕੰਮ ਨਿਬੇੜਨਾ ਭਾਂਦੀ ਮਗਰੋਂ ਵਿਹਲਾ ਬੈਠਾ।
ਹਾਂ, ਆ ਕਹਿੰਦੀ ਮੈਂ ਕੰਮ ਕਰਨੀ ਕਰਨਾ ਕੁਛ ਮਰਜ਼ੀ, ਵਿਹਲੇ ਬੈਠੇ ਨਹੀਂ ਜਾਂਦਾ ਤੂੰ। ਕਹਿੰਦਾ ਮਰਜ਼ੀ ਕਹਦੀ ਅਸੀਂ ਵੀ ਕੰਮ ਨਾ ਕਰ ਨਾ ਕਰ, ਵਿਹਲੀ ਬਹਿ ਜਾ ਨਾ।
ਮਾਰੋ।
ਆ ਕਹਿੰਦੀ ਮੈਂ ਵਿਹਲੀ ਦਾ ਜੀਅ ਨੀ ਲੱਗਦਾ ਘਰੇ ਬੈਠੀ ਦਾ।
ਉਹ ਤੇਰੇ ਮਾਰਦਾ ਸੀਗਾ, ਉਹ ਤੇਰੇ ਮਾਰਦਾ ਸੀਗਾ।
ਉਹ ਮਾਰਿਆ ਸਿਰ 'ਚ, ਉਹ ਹੋ ਗਈ ਲੜਾਈ। ਅਗਰ ਰੋ ਪਿਆ ਫਿਰ ਜੋਤ ਦੇਖੀ, ਜਿਹਦੇ ਮਾਰਿਆ ਉਹ ਰੋਇਆ ਨੀਗਾ। ਜੱਸੂ ਨਾ ਪੁੱਤ।
ਹਾਏ, ਆਪਣੀ ਲਾਈ ਹੋ ਜੂ ਫਿਰ, ਆਪਣੀ ਲਾਈ ਹੋ ਜੂ।
ਲਓ ਜੀ ਦੇਖੋ ਬਲੌਗ ਤੁਸੀਂ,
ਲਾਈ ਕਰੀਏ, ਆ ਜਾ ਸਾਡੀ ਲਾਈ।
ਕੱਲ੍ਹ ਨੂੰ ਟਾਈਮ ਹੀ ਲੱਗਣਾ, ਸੋਚ ਲਿਆ ਅੱਜ ਬਲੌਗ ਬਣਾ ਲਈਏ, ਕੱਲ੍ਹ ਨੂੰ ਨਾ ਬਿਜੀ ਹੋਵਾਂਗੇ ਫਿਲਮ ਸ਼ੂਟ ਕਰਨ 'ਚ। ਕੱਲ੍ਹ ਨੂੰ ਇਹ ਤਿੰਨ ਫਿਲਮਾਂ ਕੱਢ ਕੇ ਲਿਆਉਣੀਆਂ ਨੇਗੀਆਂ। ਆਹ ਦੇਖੋ ਬਾਜਾਂ ਵਾਲੇ ਆਏ ਹੋਏ ਅੱਜ।
ਗਿੰਦੀ ਵੀਰ ਦੇ ਵਿਆਹ 'ਚ ਚਲਾਵਾਂਗੇ ਪੁੱਤ, ਸਾਂਭ ਕੇ ਰੱਖ।